Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜਾਗਰਤੀ ਕਲਾ ਕੇਂਦਰ ਔੜ ਅਤੇ ਗ੍ਰਾਮ ਪੰਚਾਇਤ ਪਿੰਡ ਗੜੀ ਅਜੀਤ ਸਿੰਘ ਵੱਲੋਂ ਸਮਾਜ ਸੇਵੀ ਐਨ ਆਰ I ਨੰਬਰਦਾਰ ਮਹਿੰਦਰ ਸਿੰਘ ਅਣਦੇਸ਼ ਯੂ ਐਸ ਏ ਤੇ ਬਹਾਦਰ ਸਿੰਘ ਗਰਚਾ ਜਰਮਨੀ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਉਣਹੱਤਰਵੇਂ ਪ੍ਰੀਨਿਰਮਾਣ ਦਿਵਸ ਮੌਕੇ ਬੱਤੀਵਾਂ ਜਾਗਰਤੀ ਸੰਮੇਲਨ ਸਵਰਗੀ ਨੇਕਾ ਮੱਲਾ ਬੇਦੀਆਂ ਤੇ ਸਵਰਗੀ ਸੁਰਿੰਦਰ ਸੁਮਨ ਦੀ ਯਾਦ ਨੂੰ ਸਮਰਪਿਤ ਪਿੰਡ 'ਚ ਨਵੇਂ ਬਣੇ ਬੀ ਆਰ ਅੰਬੇਦਕਰ ਚੌਂਕ ਵਿਖੇ ਕਰਵਾਇਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸ਼ਾਮਲ ਹੋਏ। ਇਸ ਮੌਕੇ ਵੱਖ-ਵੱਖ ਕਲਾਕਾਰਾਂ ਨੇ ਆਪਣੇ ਗਾਇਕੀ ਦਾ ਮੁਜ਼ਾਹਰਾ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਵੱਲੋਂ ਦਾਜ ਦੀ ਥਾਂ ਫੋਟੋ ਭੀਮ ਰਾਓ ਦੀ ਦੇਵੇ, ਫੋਟੋ ਭੀਮ ਰਾਓ ਦੀ ਦੇਵੇ। ਉਹਦੇ ਮੁਖੜੇ ਤੇ ਮਾਈ ਕੌਮ ਦੇ ਫਿਕਰ ਸਾਰੇ ਕਿੰਜ ਨੀ।
ਤੇਰਾ ਜੱਗ ਵਿੱਚ ਰਹਿ ਜਾਏ ਕੋਈ ਨਾ ਬੰਦਿਆ, ਹੋ ਕਹਦੇ ਹਾਂ ਬੰਦਿਆ, ਕਹਦੇ ਹਾਂ ਬੰਦਿਆ, ਕਹਦੇ ਹਾਂ ਬੰਦਿਆ, ਕਹਦੇ ਹਾਂ ਬੰਦਿਆ,
ਕਹਦੇ ਹਾਂ ਬੰਦਿਆ, ਕਹਦੇ ਹਾਂ ਬੰਦਿਆ, ਕਹਦੇ ਹਾਂ ਬੰਦਿਆ, ਕਹਦੇ ਹਾਂ ਬੰਦਿਆ।
ਤੂੰ ਜਿੱਤ ਲੇਖੇ ਵਿੱਚ ਲਾ ਦੇ, ਹਿੱਸਾ ਦੇਸ਼ ਵਿੱਚ ਪਾ ਦੇ, ਜਿੱਤ ਲੇਖੇ ਵਿੱਚ ਲਾ ਦੇ, ਹਿੱਸਾ ਦੇਸ਼ ਵਿੱਚ ਪਾ ਦੇ, ਤੇਰਾ ਜੱਗ ਵਿੱਚ ਰਹਿ ਜਾਏ ਕੋਈ ਨਾ ਬੰਦਿਆ। ਕਹਦੇ ਹਾਂ ਬੰਦਿਆ, ਕਹਦੇ ਹਾਂ ਬੰਦਿਆ, ਕਹਦੇ ਹਾਂ ਬੰਦਿਆ, ਕਹਦੇ ਹਾਂ ਬੰਦਿਆ।
ਸਿੰਘ ਸਿਆੜਾ ਸਰਪੰਚ ਗੜ੍ਹੀ ਅਜੀਤ ਸਿੰਘ। ਅੱਜ ਸਾਡੇ ਪਿੰਡ ਗ- ਨਗਰ ਗੜ੍ਹੀ ਅਜੀਤ ਸਿੰਘ ਵਿਖੇ ਡਾਕਟਰ ਅੰਬੇਦਕਰ ਜੀ ਦਾ ਬਹੁਤ ਵਧੀਆ ਮੇਲਾ ਕਰਾਇਆ ਗਿਆ। ਇੱਦਾਂ ਦੇ ਮੇਲੇ ਸਦਾ ਹੀ ਹੁੰਦੇ ਰਹਿਣ ਤਾਂ ਕਿ ਆਉਣ ਵਾਲੇ ਸਮਾਜ ਵਿੱਚ ਸਾਰਿਆਂ ਨੂੰ ਸੇਧ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜੀ ਇੱਥੇ ਅੱਜ ਮੰਗ ਉੱਠੀ ਹੈ ਜਿਹੜਾ ਇਸ ਚੌਂਕ ਨੂੰ ਅੰਬੇਡਕਰ ਸਾਹਿਬ ਦੇ ਨਾਂ ਤੇ ਬਣਾਉਣ ਦਾ, ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਸਰ, ਅਸੀਂ ਇਹ- ਇਹਦੇ ਸੰਬੰਧ ਵਿੱਚ ਇਹ ਕਹਿਣਾ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਹ ਹੁਣ ਤੋਂ ਇਹਦਾ ਮਤਾ ਪਾ ਕੇ ਇੱਥੇ ਡਾਕਟਰ ਅੰਬੇਦਕਰ ਚੌਂਕ ਰੱਖਿਆ ਜਾਊਗਾ ਇਹਦਾ ਨਾਂ। ਸਾਰਿਆਂ ਨੂੰ ਇਹੀ ਬਸ ਕਹਿਣਾ ਮੇਰਾ ਤਾਂ ਜੀ।
ਦੇਖਦਾ ਹਾਂ ਬਸ ਦਿਸਦਾ ਤੇਰਾ ਚਿਹਰਾ, ਏ ਗੁਰੂ ਨਾਨਕ ਵੀ ਮੇਰਾ ਏ, ਤੇ ਗੁਰੂ ਰਵਿਦਾਸ ਵੀ ਮੇਰਾ। ਧੰਨ ਦਾਤਾ ਤੇਰੀ ਵੱਡੀ ਕਮਾਈ, ਮੀਰਾ ਤਾਰੀ ਚਲਾ ਬਾਈ। ਬਾਲੀ ਕਹਿੰਦੇ ਦੁਨੀਆ ਦੇ ਅੱਖਾਂ ਦੇ ਮੂਹਰੇ ਨੇਰਾ ਹੈ ਗੁਰੂ ਨਾਨਕ ਵੀ ਮੇਰਾ ਏ, ਤੇ ਗੁਰੂ ਰਵਿਦਾਸ ਵੀ ਮੇਰਾ।
ਅੱਜ ਜਾਗਰਤੀ ਕਲਾ ਕੇਂਦਰ ਔੜ ਵੱਲੋਂ ਆਪਣਾ ਬੱਤੀਵਾਂ ਜਾਗਰਤੀ ਸੰਮੇਲਨ ਪਿੰਡ ਗੜ੍ਹੀ ਅਜੀਤ ਸਿੰਘ ਦੀ ਧਰਤੀ ਤੇ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਦੇ ਵਿੱਚ ਅੱਜ ਬਾਬਾ ਸਾਹਿਬ ਦੇ ਪ੍ਰੀਨਿਰਵਾਣ ਦਿਵਸ ਦੇ ਸੰਬੰਧ ਵਿੱਚ ਮਿਸ਼ਨਰੀ ਸਾਥੀ ਨੇਕਾ ਮੱਲਾ ਬੇਦੀਆਂ ਤੇ ਬਸਪਾ ਦੇ ਅਣਥੱਕ ਯੋਧੇ ਸੁਰਿੰਦਰ ਸੁਮਨ ਜੀ ਨੂੰ ਯਾਦ ਨੂੰ ਸਮਰਪਿਤ ਕੀਤਾ ਗਿਆ। ਇਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ ਪਹੁੰਚੇ ਆ ਤੇ ਉਹਨਾਂ ਨੇ ਵੱਖ-ਵੱਖ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਹੈ। ਵੱਖ-ਵੱਖ ਸਾਥੀ ਇਹਨਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ ਅੱਜ ਵੱਖ-ਵੱਖ ਅਵਾਰਡ ਦੇ ਕੇ ਵੀ ਸਨਮਾਨਿਤ ਕੀਤਾ ਗਿਆ ਹੈ। ਤੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਬਹਾਦਰ ਸਿੰਘ ਜੀ ਖਿਆੜਾ, ਚੇਅਰਮੈਨ ਜਾਗਰਤੀ ਕਲਾ ਕੇਂਦਰ ਔਰ ਰਾਜ ਦਦਰਾਲ, ਮਾਸਟਰ ਮੱਖਣ ਬਖਲੌਰ ਜੀ, ਸਾਡੀ ਸਾਰੀ ਟੀਮ, ਸਾਬਕਾ ਸਰਪੰਚ ਸ਼੍ਰੀਮਤੀ ਨਿਰਮਲ ਕੌਰ ਜੀ ਧੀਰ, ਅਮਰੀਕ ਸਿੰਘ ਜੀ ਪੁਰੇਵਾਲ, ਹਰਜਿੰਦਰ ਸਿੰਘ ਜੀ ਬਾਠ, ਇਹਨਾਂ ਸਾਰਿਆਂ ਨੇ ਆਪਣੀਆਂ ਵੱਖ-ਵੱਖ ਰਸਮਾਂ ਨਿਭਾਈਆਂ। ਤੇ ਅੱਜ ਬੱਤੀਵਾਂ ਜਾਗਰਤੀ ਮਿਲਣ ਮੇਲਾ ਜਿਹੜਾ ਆ ਉਹ ਗੜ੍ਹੀ ਅਜੀਤ ਸਿੰਘ ਦੀ ਧਰਤੀ ਤੇ ਕੀਤਾ ਗਿਆ। ਬਹੁਤ ਸਾਰੇ ਫਨਕਾਰਾਂ ਨੇ, ਸੁਨੈਨਾ ਨੂਰ ਜੀ, ਜਿਹਦੇ ਵਿੱਚ ਲੱਕੀ ਹਿਆਲਾ, ਸਾਡੇ ਬਹੁਤ ਹੀ ਸਤਿਕਾਰਯੋਗ ਹਰਦੀਪ ਦੀਪਾ ਜੀ, ਜਗਦੀਸ਼ ਜਾੜਲਾ ਜੀ, ਹੋਰ ਬਹੁਤ ਸਾਰੇ ਕਲਾਕਾਰ ਆਏ ਆ। ਸਮੁੱਚੀ ਪ੍ਰੈਸ ਦਾ ਵੀ ਧੰਨਵਾਦ ਕਰਦੇ ਆ, ਮੀਡੀਆ ਦਾ ਧੰਨਵਾਦ ਕਰਦੇ ਆ ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਸਾਥੀ ਪ੍ਰਵੀਨ ਬੰਗਾ ਜੀ, ਸੋਮਨਾ ਪ੍ਰਡੇਂਡਾ ਜੀ, ਹੋਰ ਬਸਪਾ ਦੇ ਬਹੁਤ ਸਾਰੇ ਸਾਥੀ ਪਹੁੰਚੇ ਆ। ਜਾਗਰਤੀ ਕਲਾ ਕੇਂਦਰ ਦੇ ਸਾਰੇ ਸਾਥੀ ਪਹੁੰਚੇ ਆ। ਅਖੀਰ ਵਿੱਚ ਮੈਂ ਰੂਪ ਲਾਲ ਧੀਰ, ਪ੍ਰਧਾਨ ਜਾਗਰਤੀ ਕਲਾ ਕੇਂਦਰ ਔੜ, ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਭਵਿੱਖ ਵਿੱਚ ਵੀ ਪੰਜਾਬੀ ਸੱਭਿਆਚਾਰ ਨੂੰ ਜਿਉਂਦਾ ਰੱਖਣ ਦੇ ਲਈ ਸਾਡੀ ਸੰਸਥਾ ਉਪਰਾਲੇ ਕਰਦੇ ਰਹੇਗੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਦੇ ਹਾਂ ਅਮਰੀਕ ਵਿਸਲਾ ਜੀ, ਜਿਨ੍ਹਾਂ ਨੂੰ ਅੱਜ ਸੁਰਿੰਦਰ ਸੁਮਨ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਣਾ, ਉਹ ਵੀ ਪਹੁੰਚੇ, ਉਹਨਾਂ ਦਾ ਧੰਨਵਾਦ ਹੈ ਜੀ।
ਨਿੱਕਾ ਮੱਲਾ ਬੇਦੀਆਂ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਸਿਸਟਰ, ਉਹਨਾਂ ਦਾ ਵੀ ਜਾਗਰਤੀ ਕਲਾ ਕੇਂਦਰ ਔੜ ਵੱਲੋਂ ਜੋ ਸਨਮਾਨ ਕੀਤਾ ਜਾ ਰਿਹਾ ਹੈ। ਜਿਨ੍ਹਾਂ ਯੋਧਿਆਂ ਨੇ ਪੂਰੀ ਜ਼ਿੰਦਗੀ ਰਹਿਬਰਾਂ ਦਾ ਮਿਸ਼ਨ ਘਰ ਘਰ ਪਹੁੰਚਾਉਣ ਦਾ ਉਪਰਾਲਾ ਕੀਤਾ ਹੈ, ਸਲੂਟ ਹੈ ਉਹਨਾਂ ਨੂੰ। ਠਾਕਰ ਸਾਹਿਬ ਨੂੰ ਕਰ ਦਿਓ ਜੀ ਇੱਕ ਬਸ। ਮੱਲਾ ਬੇਦੀਆਂ ਪੁਰਸਕਾਰ ਬਹੁਤ ਹੀ ਸੁਰੀਲੀ ਆਵਾਜ਼ ਦੇ ਮਾਲਕ ਗਾਇਕ ਹਰਦੇਵ ਚਾਲ ਜੀ ਨੂੰ ਦਿੱਤਾ ਜਾਣਾ। ਉਹਨਾਂ ਨੂੰ ਬੇਨਤੀ ਕਰਦੇ ਹਾਂ ਉਹ ਵੀ ਆਉਣ ਦੀ ਕਿਰਪਾਲਤਾ ਕਰਨ। ਪੁਰਸਕਾਰ ਪਰਸ਼ੋਤਮ ਬੰਗੜ ਜੀ, ਸੱਭਿਆਚਾਰਕ ਗੀਤਾਂ ਰਾਹੀਂ ਸੇਵਾ ਕੀਤੀ ਹੈ। ਜੈ ਭੀਮ, ਬਾਬਾ ਸਾਹਿਬ ਤੇਰੀ ਸੋਚ ਤੇ
ਦਿਆਂਗੇ ਠੋਕ ਕੇ।
ਜੈ ਭੀਮ,
ਜੈ ਭਾਰਤ।
ਜਾਗਰਤੀ ਕਲਾ। ਹਾਂਜੀ, ਜੈ ਭੀਮ।
ਖੁੱਲ ਜਾਓ ਭਾਜੀ, ਖੁੱਲ ਜਾਓ, ਡਬਲ ਨਾ ਹੋਵੋ, ਡਬਲ ਨਾ ਹੋਵੋ, ਸਿੰਗਲ ਹੋ ਜਾਓ। ਫੋਟੋ ਦਾ ਆ ਮੇਨ ਆ, ਫੋਟੋ ਅੱਗੇ ਆਉਂਦੀ ਆ ਪੂਰੀ ਕਰ ਲਈ ਨਾਲੇ।
ਲੱਗਦੇ ਆ ਜੀ।
ਬਹੁਜਨ ਸਮਾਜ ਪਾਰਟੀ ਦੇ ਆਰਥਿਕ ਫੰਡ ਦੇ ਵਿੱਚ ਛੋਟਾ ਜਿਹਾ ਅਸੀਂ ਯੋਗਦਾਨ ਪਾਇਆ ਹੈ ਆਪਣੀ ਟੀਮ ਵੱਲੋਂ। ਬੰਗਾ ਸਾਹਿਬ ਨੂੰ ਤੇ ਕਰੀਮਪੁਰੀ ਸਾਹਿਬ ਨੂੰ ਉਹ ਅਸੀਂ ਭੇਟ ਕਰ ਰਹੇ ਹਾਂ, ਕਿਉਂਕਿ ਪਾਰਟੀ ਹਮੇਸ਼ਾ ਹੀ ਪੈਸੇ ਨਾਲ ਚੱਲਦੀ ਹੈ। ਤੇ ਇਸ ਲਈ ਇਹ ਤੁਹਾਡਾ ਦਸ ਦਸ ਰੁਪਈਏ, ਸੌ ਸੌ ਰੁਪਇਆ ਦਿੱਤਾ ਹੋਇਆ ਉਹ ਪੈਸੇ ਹੈ, ਇਹ ਕੋਈ ਬਲੈਕ ਦਾ ਕੋਈ ਪੈਸਾ ਨਹੀਂ ਹੈਗਾ।
ਦੁੱਖਾਂ ਦਾ ਸਿਰ ਤੇ ਜਰਿਆ, ਨਾਮ ਜਗ ਤੇ ਰੋਸ਼ਨ ਕਰਿਆ।
ਹੋ ਕੀਤੀ ਬੜੀ ਪੜ੍ਹਾਈ ਸੀ ਅੰਬੇਡਕਰ ਨੇ, ਔਰ ਨੱਥ ਜ਼ੁਲਮਾਂ ਨੂੰ ਪਾਈ ਸੀ ਅੰਬੇਡਕਰ ਨੇ, ਨੱਥ ਜ਼ੁਲਮਾਂ ਨੂੰ ਪਾਈ ਸੀ ਅੰਬੇਡਕਰ ਨੇ। ਰਿਆ ਭਾਰ ਦੁੱਖਾਂ ਦਾ ਸਿਰ ਤੇ ਜੜਿਆ, ਨਾਮ ਜੱਗ ਤੇ ਰੋਸ਼ਨ ਕਰਿਆ। ਹੋ ਕੀਤੀ ਬੜੀ ਪੜ੍ਹਾਈ ਸੀ ਅੰਬੇਡਕਰ ਨੇ, ਨੱਥ ਜ਼ੁਲਮਾਂ ਨੂੰ ਪਾਈ ਸੀ ਅੰਬੇਡਕਰ ਨੇ, ਨੱਥ ਜ਼ੁਲਮਾਂ ਨੂੰ ਪਾਈ ਸੀ ਅੰਬੇਡਕਰ ਨੇ। ਭੀਮ ਕਿਹਾ ਸੀ ਕਾਰਵਾਂ ਮੇਰਾ ਮੰਜ਼ਿਲ ਤੱਕ ਪਹੁੰਚਾਇਓ, ਮੰਜ਼ਿਲ ਤੱਕ ਪਹੁੰਚਾਇਓ।
ਸਤਿਕਾਰਯੋਗ ਸਰਪੰਚ ਬਹਾਦਰ ਸਿੰਘ ਜੀ ਥਿਆੜਾ ਸਾਹਿਬ, ਮਾਸਟਰ ਮੱਖਣ ਬਖਲੌਰ ਜੀ, ਰੂਪ ਲਾਲ ਜੀ ਧੀਰ ਸਾਹਿਬ, ਹਰਜਿੰਦਰ ਸਿੰਘ ਜੀ ਬਾਠ ਜੀ, ਅਮਰੀਕ ਸਿੰਘ ਜੀ ਪੁਰੇਵਾਲ, ਬਲਕਾਰ ਸਿੰਘ ਜੀ ਅਣਦੇ, ਅਵਤਾਰ ਸਿੰਘ ਜੀ ਦਿਓਲ, ਬਲਵੀਰ ਸਿੰਘ ਜੀ ਸਾਬਕਾ ਪੰਚ ਪਿੰਡ ਗੜੀ ਅਜੀਤ ਸਿੰਘ ਵੱਲੋਂ ਬਹੁਤ ਸਾਰਾ ਮਾਣ ਆ ਰਿਹਾ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮਾਏ ਨੀ ਮਾਏ ਆਖੀ ਬਾਬਲ ਨੂੰ ਦਾਜ ਵਿੱਚ ਫੋਟੋ ਭੀਮ ਰਾਓ ਦੀ ਦਿੱਤੀ।
ਦਾਜ ਦਾ ਕੀ ਮਾਈ ਟੁੱਟ ਜਾਊ ਫੁੱਟ ਜਾਵਾਂ, ਗਹਿਣੇ ਮੇਰੇ ਕਿਸ ਕੰਮ, ਬਾਬਾ ਜੀ ਦੀ ਫੋਟੋ ਹੀ ਬੜੀ। ਮੇਰੇ ਸਹੁਰੇ ਕਰਮਾਏ ਉਹਦੇ ਨਾਮ ਵਾਲਾ ਬਸ ਚਰਖਾ ਰੰਗੀਲੜਾ ਦਵੇ। ਮਾਏ ਨੀ ਮਾਈ ਆਖੀ ਬਾਬਲ ਨੂੰ ਦਾਜ ਦੀ ਥਾਂ ਫੋਟੋ ਭੀਮ ਰਾਓ ਦੀ ਦਵੇ, ਫੋਟੋ ਭੀਮ ਰਾਓ ਦੀ ਦਵੇ।
ਤੇਰੇ ਬਿਨਾਂ ਜੀਣ ਬਾਰੇ ਸੋਚਿਆ ਵੀ ਨਹੀਂ।
ਇੱਕ ਵਾਰੀ ਆਪਣੇ ਮਾਂ ਪਿਓ ਤਾੜੀ ਵਜਾਓ ਸਾਰੇ ਜਣੇ ਖੁੱਲ ਕੇ ਯਾਰ।
ਕਿ ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ, ਫਿਰ ਹੰਝੂਆਂ ਦੇ ਵਿੱਚ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ। ਹਰ ਰਿਸ਼ਤੇ ਨਾਲੋਂ ਟੁੱਟ ਕੇ ਜਾ, ਹਰ ਰਿਸ਼ਤੇ ਨਾਲੋਂ ਟੁੱਟ ਕੇ ਜਾ, ਦੁੱਖਾਂ ਨਾਲ ਜੁੜ ਗਏ। ਉਹ ਜਦੋਂ ਲੱਗੇ ਕਰਨ ਕਮਾਈਆਂ ਸੀ।
ਜੈ ਗੁਰਦੇਵ ਜੀ, ਜੈ ਭੀਮ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਗਾਇਕ ਰਾਜ ਦਲਾਲ, ਚੇਅਰਮੈਨ ਜਾਗਰਤੀ ਕਲਾ ਕੇਂਦਰ ਔੜ। ਅੱਜ ਬੱਤੀਵਾਂ ਜਾਗਰਤੀ ਸੰਮੇਲਨ ਜਾਗਰਤੀ ਕਲਾ ਕੇਂਦਰ ਔੜ ਵੱਲੋਂ ਕਰਵਾਇਆ ਜਾ ਰਿਹਾ, ਜੋ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਪ੍ਰੀ ਨਿਰਮਾਣ ਦਿਵਸ ਨੂੰ ਸਮਰਪਿਤ ਹੈ ਜੀ ਅੱਜ ਦਾ ਪ੍ਰੋਗਰਾਮ। ਤੇ ਸਵਰਗਵਾਸੀ ਸੁਰਿੰਦਰ ਸੁਮਨ ਅਤੇ ਨੇਕਾ ਮੱਲਾ ਬੇਦੀਆਂ, ਉਹਨਾਂ ਦੀ ਯਾਦ ਵਿੱਚ ਇਹ ਅੱਜ ਸਮਾਗਮ ਕਰਾਇਆ ਗਿਆ, ਜਿਹਦੇ ਵਿੱਚ ਛੇ ਕਲਾਕਾਰਾਂ ਨੂੰ ਪੁਰਸਕਾਰ ਦੇ ਕੇ ਸਨਮਾਨਿਤ ਕੀਤਾ ਗਿਆ। ਹੋਣਹਾਰ ਬੱਚਿਆਂ ਨੂੰ ਕਾਪੀਆਂ, ਪੈਨਸਲਾਂ ਵੰਡੀਆਂ ਗਈਆਂ, ਖਿਡਾਰੀਆਂ ਦਾ ਮਾਣ ਸਨਮਾਨ ਕੀਤਾ ਗਿਆ ਤੇ ਇਹਦੇ ਵਿੱਚ ਗ੍ਰਾਮ ਪੰਚਾਇਤ ਪਿੰਡ ਗੜੀ ਅਜੀਤ ਸਿੰਘ ਦਾ ਬਹੁਤ ਵੱਡਾ ਸਹਿਯੋਗ ਮਿਲਿਆ ਸਾਨੂੰ। ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਪਿੰਡ ਗੜੀ ਅਜੀਤ ਸਿੰਘ ਵਿਖੇ ਅੱਜ ਬਹੁਤ ਵੱਡਾ ਵਿਸ਼ਾਲ ਇਹ ਜੋ ਸਮਾਗਮ ਕਰਵਾਇਆ ਗਿਆ। ਅਸੀਂ ਇਹਦੇ ਵਿੱਚ ਜਿੰਨੇ ਵੀ ਸਾਡੇ ਸਤਿਕਾਰਯੋਗ ਸਾਥੀ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਹੈ। ਐਨ ਆਰ I ਵੀਰਾਂ ਦਾ ਧੰਨਵਾਦ ਹੈ, ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਵਾਸਦੇਵ ਪਰਦੇਸੀ ਸਾਹਿਬ ਸਾਡੇ ਵੱਡੇ ਵੀਰ ਅੱਜ ਦੀ ਵਾਈਟ ਕਰ ਰਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਸਵੇਰ ਤੋਂ ਗਿਆਰਾਂ ਵਜੇ ਤੋਂ ਲੈ ਕੇ ਹੁਣ ਤੱਕ ਆਪਣੀ ਸੇਵਾਵਾਂ ਦੇ ਰਹੇ ਆ। ਬਹੁਤ ਬਹੁਤ ਧੰਨਵਾਦ ਜੀ।